ਇਹ ਲੜਾਈ ਝਗੜੇ ਦੀਆਂ ਤਸਵੀਰਾਂ ਲੁਧਿਆਣਾ ਦੀਆਂ ਨੇ, ਜਿੱਥੇ ਬੀਤੀ ਰਾਤ ਗੱਡੀਆਂ ਆਪਸ ਵਿੱਚ ਟਕਰਾਉਣ ਤੋਂ ਬਾਅਦ ਮਾਹੌਲ ਭਖ ਗਿਆ ਤੇ ਇਹ ਜੋ ਸ਼ਖਸ ਗਾਲਾਂ ਕੱਢ ਰਹੇ ਨੇ, ਇਹ ਨੇ ਲੁਧਿਆਣਾ ਦੇ DSP, ਜਿਨ੍ਹਾਂ ਦਾ ਨਾਮ ਹੈ ਜਤਿੰਦਰ ਚੋਪੜਾ, ਤੇ ਜਿਨ੍ਹਾਂ ਦੀ ਇੱਕ ਪਰਿਵਾਰ ਦੇ ਨਾਲ ਗੱਡੀ ਲੱਗਣ ਤੋਂ ਬਾਅਦ ਆਪਸੀ ਬਹਿਸ ਇੱਥੋਂ ਤੱਕ ਵੱਧ ਗਈ ਕਿ ਗੱਲ ਹੱਥੋਂ ਪਾਈ ਅਤੇ ਗਾਲੀ ਗਲੋਚ ਤੱਕ ਪਹੁੰਚ ਗਈ, ਜਿਹਦੇ ਵਿੱਚ DSP ਸਾਹਿਬ ਲਗਾਤਾਰ ਗੁੱਸੇ ਦੇ ਵਿੱਚ ਗੰਦੀਆਂ ਗਾਲਾਂ ਕੱਢਣ ਲੱਗੇ ਤੇ ਨਾਲ ਉਹਨਾਂ ਦਾ ਛੋਟਾ ਭਰਾ ਵੀ ਸ਼ਾਮਲ ਸੀ। ਤੇ ਦੂਸਰੇ ਪਾਸੇ ਦੂਸਰੇ ਪਰਿਵਾਰ ਨੇ ਜਦ ਵੀਡੀਓ ਬਣਾਉਣੀ ਸ਼ੁਰੂ ਕੀਤੀ ਤਾਂ DSP ਵੱਲੋਂ ਇਹ ਗੱਲ ਕਹਿ ਦਿੱਤੀ ਗਈ, ਜਾ ਤੂੰ ਬਣਾ ਲੈ ਵੀਡੀਓ, ਵੀਡੀਓ ਬਣਾ ਕੇ ਤੁਸੀਂ ਸਾਨੂੰ ਗਲਤ ਦਿਖਾਉਣਾ ਚਾਹੁੰਦੇ ਹੋ। ਖੈਰ, ਇਹ ਮਾਮਲਾ ਬੀਤੀ ਰਾਤ ਦਾ ਹੈ ਤੇ ਜਿੱਥੇ ਕਿ ਮਾਹੌਲ ਤਣਾਅਪੂਰਨ ਹੋ ਗਿਆ, ਥੋੜਾ ਗਹਿਮੋ ਗਹਿਮੀ ਵੀ ਹੋ ਗਈ।
ਦਮ ਹੈਗਾ ਟਕਰਾਲਾ। ਕਿੱਦਾਂ ਲੜਦੇ ਪਏ ਹੋ? ਗਾਲਾਂ ਕਿੱਦਾਂ ਲੜਦੇ ਹੋ? ਇੱਥੇ ਕਿੱਦਾਂ ਲੜਨਾ ਹੈ?
ਕੋਈ ਪੁਲਿਸ ਵਾਲਾ ਤੁਹਾਨੂੰ ਧਮਕੀ ਦਿੰਦਾ।
ਸਾਰੇ ਬੰਦੇ ਇਕੱਠੇ ਹੋ ਕੇ ਪਏ ਹੋ ਤੁਸੀਂ। ਤੂੰ ਇੱਧਰ ਆ ਕੇ ਗੱਲ ਕਰ। ਹਾਂ, ਆ ਬੰਦਾ
ਮਾਰਨ ਦੀਆਂ ਧਮਕੀਆਂ ਮਿਲਦੀਆਂ, ਮਾਰਨ ਦੀਆਂ ਧਮਕੀਆਂ।
ਗੱਡੀ ਮਾਰ ਕੇ ਤੁਸੀਂ ਗੱਡੀ ਭੰਨ ਕੇ ਉੱਤੇ
ਗੱਡੀ ਖੁਦ ਮਾਰ ਕੇ ਨਾਲ ਜਨਾਨੀ ਨੂੰ ਆਹ ਬੰਦੇ ਨੇ ਗਾਲਾਂ ਕੱਢੀਆਂ ਨੇ। ਸਾਡੀ ਜਨਾਨੀਆਂ ਨੂੰ ਗਾਲਾਂ ਆ, ਪੁਲਿਸ ਵਾਲਾ ਤੁਹਾਨੂੰ ਧਮਕੀ
ਪੁਲਿਸ ਵਾਲਾ ਕਾਹਦੀ ਧਮਕੀ ਦਿੰਦਾ? ਤੁਸੀਂ ਗੱਡੀ ਮਾਰੀ
ਧਮਕੀ ਆ ਤੁਹਾਨੂੰ? ਤੁਸੀਂ ਵੀਡੀਓ ਬਣਾ ਕੇ ਸੁੱਟੇ ਹੋਵੋਗੇ।
ਨਹੀਂ, ਗਾਲਾਂ ਤੁਸੀਂ ਉੱਥੇ ਹੁੰਦੇ ਚਾਰ ਬੰਦੇ ਸਾਰੇ ਇਕੱਠੇ ਹੋ ਗਏ, ਸਾਰੇ ਜਣੇ ਇਕੱਠੇ ਹੋ ਕੇ ਲੜਦੇ ਪਏ ਹੋ।
ਜੇ ਇਸ ਤਰ੍ਹਾਂ ਸੜਕ ਤੇ ਹੋ ਰਹੀ ਛੋਟੀ-ਮੋਟੀ ਗੱਲ ਨੂੰ ਲੈ ਕੇ ਲੜਾਈ ਦੇ ਵਿੱਚ ਪੁਲਿਸ ਵਾਲੇ ਖੁਦ ਹੀ ਪੈ ਜਾਣਗੇ ਤਾਂ ਆਖਿਰਕਾਰ ਦੂਸਰੀ ਜਨਤਾ ਨੂੰ ਕੌਣ ਸਮਝਾਵੇਗਾ? ਤੇ ਇਹ ਲਗਾਤਾਰ ਵੀਡੀਓ ਸੋਸ਼ਲ ਮੀਡੀਆ ਤੇ ਖੂਬ ਵਾਇਰਲ ਹੋ ਰਹੀ ਹੈ, ਪਰ ਇਸ ਦੇ ਅੱਗੇ ਅਜੇ ਤੱਕ DSP ਸਾਹਿਬ ਵੱਲੋਂ ਆਪਣਾ ਪੱਖ ਨਹੀਂ ਦੱਸਿਆ ਗਿਆ ਤੇ ਨਾ ਹੀ ਅਜੇ ਤੱਕ ਇਹ ਪਤਾ ਲੱਗ ਸਕਿਆ ਕਿ ਟੱਕਰ ਤੋਂ ਬਾਅਦ ਆਪਸੀ ਕਾਨੂੰਨੀ ਕਾਰਵਾਈ ਕੀ ਹੋਈ ਹੈ। ਖੈਰ, ਇਸ ਵੀਡੀਓ ਨੇ ਲਗਾਤਾਰ ਸੋਸ਼ਲ ਮੀਡੀਆ ਤੇ ਤੂਲ ਫੜਿਆ ਹੋਇਆ ਹੈ। ਤੁਹਾਡਾ ਕੀ ਕੁਝ ਕਹਿਣਾ ਇਸ ਵੀਡੀਓ ਤੇ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ।